ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੀਪੂ ਵਰਤਾ ਕਰੀ ਜਾਂਦਾ ਜੀ, ਮੇਰੀ ਹਾਸੀ ਨਿਕਲੀ ਜਾਂਦੀ ਹੈ। ਤੇ
ਮੈਂ ਕੀ ਕੀਤਾ ਗੁੱਡੀਏ?
ਤੇ
ਮੈਂ ਬਲੇਮ ਲਾਈ ਜਾਨੀ।
ਤੇ ਇਹ ਸੂਟ ਆ ਜੀ ਪਿਓਰ ਕਾਟਨ ਦਾ, ਫੁੱਲ ਕਾਟਨ ਦਾ ਤੇ ਪੂਰੀ ਖੁੱਲੀ ਡੁੱਲੀ ਚੁੰਨੀ, ਨਾਭੀ ਕਲਰ ਦਾ ਇੱਕੋ ਹੀ ਸੂਟ ਹੈ ਜੀ।
ਇੰਟਰੋਡਕਸ਼ਨ ਤਾਂ ਦੇ ਦਿਓ ਆਪਣੇ ਚੈਨਲ ਦੀ,
ਕਿਵੇਂ?
ਕਿ ਚੈਨਲ ਦਾ ਨਾਮ ਕੀ ਆ?
ਚੈਨਲ ਦਾ ਨਾਮ ਹੈ ਜੀ, ਦੀਪੂ ਆਇਦਾ ਹੁੰਦਾ, ਕਹਿੰਦਾ ਬੋਲਦੀ ਕੁਛ ਹੈ ਨਹੀਂ। ਆਪਣੇ ਚੈਨਲ ਦਾ ਨਾਮ ਹੈ ਜੀ ਆਪਣਾ ਪੰਜਾਬ ਬਲੌਗ ਜ਼ੀਰੋ ਜ਼ੀਰੋ ਤਿੰਨ ਤੇ ਆਪਣੇ ਸ਼ਾਪ ਦਾ ਨਾਮ ਹੈ ਜੀ ਅਮਨ ਕਲਾਥ ਹਾਊਸ ਤੇ ਆਪਾਂ ਬੋਲਦੇ ਹਾਂ ਜੀ ਮੌੜ ਮੰਡੀ ਤੋਂ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ ਦੋ ਜੀ। ਬਾਕੀ ਨੰਬਰ ਤਾਂ ਆਪਾਂ ਦਿੰਨੇ ਹੁੰਨੇ ਆ ਤੇ ਜਿਹਨੇ ਆਉਣਾ ਫੋਨ ਕਰਕੇ ਆਉਣਾ। ਇਹ ਮੇਰੀ ਰਿਕੁਐਸਟ ਹੈ।
ਤੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਜਮਾ ਨਾ ਭੁੱਲਿਓ ਜੀ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ।
ਇਹ ਹੈ ਜੀ ਆਪਣਾ ਕਾਟਨ ਦਾ ਨਾਭੀ ਕਲਰ ਦਾ ਇਹ ਸੂਟ ਜੀ, ਪਲੇਨ ਸਲਵਾਰ ਹੈ ਤੇ ਪੂਰੀ ਖੁੱਲੀ ਡੁੱਲੀ ਚੁੰਨੀ ਆ। ਦੇਖੋ ਜੀ, ਫੁੱਲ ਕਾਟਨ ਹੈ ਵੀਰੇ, ਓਨਲੀ ਛੇ ਸੌ ਪੰਜਾਹ ਰੁਪਏ।
ਓਨਲੀ?
ਯੈਸ ਸਰ, ਆ ਦੇਖੋ ਜੀ, ਪਿਓਰ ਕਾਟਨ।
ਥੱਲੇ ਕਢਾਈ ਹੈ, ਦੇਖ ਲਓ ਜੀ।
ਹਾਂਜੀ, ਆ ਦੇਖੋ ਜੀ।
ਤੇ ਬਾਜੂ ਵਰਕ ਵੀ ਅੰਮੀ ਜੀ?
ਬਾਜ਼ੂ ਤੇ ਵਰਕ ਨਹੀਂ ਹੁੰਦਾ ਬੇਟੇ, ਡਿਜ਼ਾਈਨ ਹੀ ਹੁੰਦਾ ਗਾ।
ਹਾਂ, ਡਿਜ਼ਾਈਨ ਸਮਝੋ ਕੀ ਕਹਿੰਦੇ ਨੇ।
ਤੇ ਆਹ ਹੈ ਜੀ ਕਢਾਈ ਵਾਲੇ ਸੂਟ, ਇਹ ਵੀ ਵੈਸੇ ਗਰਮੀਆਂ 'ਚ ਚੀਜ਼ ਪੈ ਜਾਂਦੀ ਤੇ ਇਹਦੇ ਨਾਲ ਸਪੂਨ ਦੀਆਂ ਚੁੰਨੀਆਂ ਪੂਰੀਆਂ ਵਧੀਆ, ਚਾਰ ਚੁਫੇਰੇ ਲੈਸ ਲੱਗੀ ਆ ਤੇ ਕਢਾਈ ਵਿੱਚ ਹੈਗੀ ਆ ਪੱਤੇ ਜੇ ਇਹਦੇ ਨਾਲ ਦੇ।
ਦਿਖਾ ਦਿਓ ਜੀ।
ਤੇ ਇਹ ਵੀ ਸੂਟ ਮਤਲਬ ਆਪਾਂ ਗਰਮੀ 'ਚ ਕੱਪੜਾ ਹੈਂ ਖਿੱਚਦੇ ਮਰਜ਼ੀ ਹੈ।
ਇਹ 'ਚ ਵੀ ਫੋਟੋ ਖਿੱਚਣੀ ਅੰਮੀ ਨੇ? ਇਹਨਾਂ 'ਚ ਵੀ ਫੋਟੋ ਖਿੱਚਣੀ ਆ?
ਆ ਦੇਖੋ ਜੀ, ਇਹਨੂੰ ਆਪਾਂ ਗਰਮੀ 'ਚ ਪਾ ਸਕਦੇ ਹਾਂ ਤੇ ਬਹੁਤ ਸੋਹਣਾ ਸੂਟ ਹੈ ਤੇ ਇਹਦੀ ਕੀਮਤ ਹੈ ਸਿਰਫ ਪੰਜ ਸੌ ਪੱਚੀ ਰੁਪਏ। ਇਹਦੇ ਨਾਲ ਵਧੀਆ ਸਪੂਨ ਦੀ ਚੁੰਨੀ ਹੈ।
ਚੁੰਨੀ ਵੀ ਦਿਖਾ ਦਿਓ ਅੰਮੀ ਜੀ।
ਆ ਦੇਖੋ ਜੀ, ਸਪੂਨ ਦੀ ਚੁੰਨੀ ਹੈ ਪੂਰੀ ਵਧੀਆ।
ਤੇ ਸਮੋਸਾ ਲੈਸ ਲੱਗੀ ਹੋਈ ਆ?
ਨਹੀਂ, ਇਹ ਤਾਂ ਸਿੰਪਲ ਲੈਸ ਆ। ਦੇਖੋ ਜੀ, ਹਾਏ, ਇਹ ਵੀ ਮਤਲਬ ਇੱਕ ਗਰਮੀ ਚ ਪਾਉਣ ਵਾਲਾ ਕੱਪੜਾ ਹੈਗਾ, ਪੋਲਾ ਜਿਹਾ ਸੌਫਟ ਜਿਹਾ ਕੱਪੜਾ, ਇਹ ਖਰਾਬ ਨਹੀਂ ਹੁੰਦਾ ਹੁੰਦਾ ਕਿਉਂਕਿ ਇਹਦੇ ਨਾਲ ਦਾ ਸੂਟ ਮੈਂ ਹੰਢਾਇਆ ਹੋਇਆ ਪੀਲੇ ਰੰਗ ਦਾ।
ਸਿੰਪਲ ਆ।
ਬਹੁਤ ਸੋਹਣੀ ਚੀਜ਼ ਹੈ, ਸਿਰਫ ਪੰਜ ਸੌ ਪੱਚੀ ਦਾ ਜੀ।
ਕੋਈ ਇਹੋ ਜਿਹਾ ਸੂਟ ਜਿਹੜਾ ਨਾ ਪਾਇਆ ਹੋਵੇ?
ਅਸੀਂ ਗਰੀਬ ਪੰਜ ਸੱਤ ਸੌ ਵਾਲੇ ਪਾਉਣ ਵਾਲੇ ਆ ਭਰਾਵਾ। ਇੱਕ ਇਹਦੇ ਚ ਆ ਜੀ ਆਹ ਪਿੰਕ ਰੰਗ ਤੇ ਇੱਕ ਇਹਦੇ ਵਿੱਚ ਆ ਗਿਆ ਜੀ ਪੀਚ ਕਲਰ। ਚੁੰਨੀਆਂ ਦੀਆਂ ਬਹੁਤ ਸੌਫਟ ਹੈ ਜੀ, ਸਪੂਨ ਜਿਹੇ ਦੀਆਂ ਵੀ ਸਿਰ ਤੇ ਖੜਨ ਵਾਲੀਆਂ ਚੁੰਨੀਆਂ ਹੈਗੀਆਂ, ਕੂਲੀਆਂ ਜਿਹੀਆਂ ਨਹੀਂ ਹੈਗੀਆਂ। ਆ ਦੇਖੋ, ਪੰਜ ਸੌ ਪੱਚੀ ਰੁਪਏ ਇਹ ਸੂਟਾਂ ਦਾ ਰੇਟ। ਇਹਦਾ ਕਿੱਥੇ ਲਿਖਿਆ ਰੇਟ ਹੀ ਨਹੀਂ ਮੈਨੂੰ ਤਾਂ ਪਤਾ।
ਭੁੱਲ ਗਿਆ।
ਭੁੱਲਿਆ ਤਾਂ ਕਾਹਨੂੰ ਆ, ਰੇਟ ਭਾਲਦੀ ਆ ਭਰਾਵਾ, ਬੁੜੇ ਹੋ ਚੱਲੇ ਆ, ਹੁਣ ਨਹੀਂ ਪਤਾ ਲੱਗਦਾ। ਤੇ ਇਹਦਾ ਰੇਟ ਤਾਂ ਲਿਖਿਆ ਸੀ, ਇਹਦਾ ਰੇਟ ਹੈ ਜੀ ਪੰਜ ਸੌ ਪੱਚੀ ਰੁਪਏ। ਇਹਦਾ ਰੇਟ ਵੀ ਪੰਜ ਸੌ ਪੱਚੀ ਹੈ। ਇਹ ਵੀ ਵਧੀਆ ਕਾਟਨ ਦਾ ਸੂਟ ਹੈ, ਆਪਣੇ ਕੋਲੇ ਕੋਈ ਸਿੰਗਲ ਹੈ, ਕੋਈ ਡਬਲ ਹੈ ਤੇ ਇਹਦੇ ਨਾਲ ਵੀ ਪਿਓਰ ਦੀ ਚੁੰਨੀ ਹੈ ਜੀ।
ਦਿਖਾ ਦਿਓ ਜੀ।
ਆਹ ਦੇਖੋ ਜੀ, ਪਿਓਰ ਦੀ ਚੁੰਨੀ।
ਅੱਛਾ, ਫੁੱਲਾਂ ਵਾਲੀ ਹੈ ਨਾ ਚੁੰਨੀ, ਪ੍ਰਿੰਟ ਕੀਤੇ ਹੋਈ।
ਯੈਸ ਆ ਆ ਦੇਖੋ ਜੀ, ਪਿਓਰ ਦੀ ਚੁੰਨੀ ਵਾਲਾ।
ਗਰਮੀ ਵਾਲਾ ਡਿਜ਼ਾਈਨ ਹੈ ਨਾ ਇਹ।
ਹਾਂਜੀ, ਪੰਜ ਸੌ ਪੱਚੀ ਰੁਪਏ।
ਅੰਮੀ ਜੀ,
ਯੈਸ,
ਸੂਟ ਸੋਹਣੇ ਹੁੰਦੇ ਆ।
ਮਤਲਬ
ਮੈਂ ਸੋਹਣਾ ਲੱਗਿਆ ਸੂਟ।
ਓਕੇ, ਮੈਂ ਕਿਤੇ ਐਂ ਕਹਿਣਾ ਕੋਈ ਪ੍ਰੋਬਲਮ ਆ ਗਈ। ਆ ਗਿਆ ਜੀ ਚਾਰ ਸੌ ਪੱਚੀ ਚ, ਇਹਦੇ ਨਾਲ ਵੀ ਪਿਓਰ ਦੀ ਚੁੰਨੀ ਹੈ ਤੇ ਇਹ ਵੀ ਕਾਟਨ ਦਾ ਸੂਟ ਹੈ, ਗਰਮੀਆਂ ਚ ਪਾਉਣ ਵਾਲੀ ਚੀਜ਼ ਹੈ ਜੀ। ਇਹ ਚਾਰ ਸੌ ਪੱਚੀ ਹੈ ਜੀ, ਪਿਓਰ ਦੀ ਚੁੰਨੀ ਇਹਦੇ ਨਾਲ।
ਨਿਊ ਡਿਜ਼ਾਈਨਿੰਗ ਜੀ ਨਾ ਵੀ।
ਯੈਸ, ਇਹ ਸਿੰਗਲ ਸੂਟ ਹੈ।
ਸੋਲੋ।
ਯੈਸ, ਤੇ ਆ ਗਏ ਜੀ ਪੂਰੀ ਵਧੀਆ ਪਿਓਰ ਜਾਰਜੱਟ ਦੇ। ਜਾਰਜੱਟ 'ਚ ਕੋਈ ਪ੍ਰੋਬਲਮ ਹੋਈ ਤਾਂ ਅਸੀਂ ਦੇਣਦਾਰ ਹਾਂ। ਪਿਓਰ ਜਾਰਜੱਟ ਤੇ ਐ ਜਰੀ ਵਰਕ ਕੀਤਾ ਹੋਇਆ ਤੇ ਨਾਲ ਐ ਇਹਦੇ ਚੁੰਨੀਆਂ ਗਈਆਂ, ਇਹਨਾਂ ਨੂੰ ਕੀ ਕਹਿ ਦਿੰਦੇ ਆ, ਫਿਰ ਭੁੱਲ ਜਾਂਦੀ ਆ ਮੈਂ ਤਾਂ। ਬਨਾਰਸੀ, ਬਨਾਰਸੀ ਚੁੰਨੀਆਂ ਨਾਲ ਹੈ ਜੀ ਇਹ। ਤੇ ਇਹ ਵੀ ਜਿਵੇਂ ਸੂਟ ਤੁਹਾਨੂੰ ਦਿਖ ਰਿਹਾ ਇਹ ਐਵੇਂ ਸੂਟ ਹੈ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਵਿਕਿਆ ਬਹੁਤ ਸੋਹਣਾ ਸੂਟ ਇਹ।
ਹੂੰ, ਇਹ ਸਾਢੇ ਤਿੰਨ ਸੌ ਦਾ ਸੂਟ ਹੈ ਜੀ। ਇਹ ਐਵੇਂ ਹੈ ਜੀ,
ਤੇ ਲਾਈਨਿੰਗ ਲਾਉਣੀ ਪਊ ਨਾ ਮੰਮੀ ਚ
ਲੈਂਥ ਤਾਂ ਲੱਗਦੀ ਹੈ।
ਸਲਵਾਰ ਚ? ਇਹ ਚੁੰਨੀ ਹੈ ਕਿ
ਹਾਂ, ਆ ਇਹਦੀ ਚੁੰਨੀ ਹੈ ਜੀ ਸਿਰਫ ਸਾਢੇ ਤਿੰਨ ਸੌ ਦਾ। ਇਹ ਹੈ ਜੀ, ਤੁਸੀਂ ਆਫ ਵਾਈਟ ਵੀ ਕਹਿ ਸਕਦੇ ਹੋ ਤੇ ਲਾਈਟ ਕਰੀਮ ਵੀ ਕਹਿ ਸਕਦੇ ਹੋ। ਤੇ ਅਗਲਾ ਕਲਰ ਇਹਦੇ ਚ ਆ ਗਿਆ ਜੀ ਹਲਕਾ ਹਲਕਾ ਵੀ ਘਿਓ ਘਿਓ ਕਪੂਰੀ ਹੈ।
ਮਲਾਈ ਕਲਰ, ਮਲਾਈ ਕਲਰ ਜਾਂ ਮਲਾਈ ਹੁੰਦੀ ਐ ਮੈਂ।
ਹਾਂ, ਇਹ ਆ ਗਿਆ ਜੀ ਘਿਓ ਕਪੂਰੀ ਦਾ ਕਲਰ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਘਿਓ ਕਪੂਰੀ ਕਲਰ। ਐਵੇਂ ਵਰਕ ਹੈ, ਸਿਰਫ ਸਾਢੇ ਤਿੰਨ ਸੌ ਦਾ ਸੂਟ ਹੈ ਜੀ। ਪਿਓਰ ਜਾਰਜੱਟ ਹੈ, ਜਾਰਜੱਟ ਨਾ ਨਕਲੀ ਸਮਝ ਲਓ ਜੇ ਮੇਰੇ ਰੇਟ ਘੱਟ ਹੁੰਦੇ ਆ। ਪਿਓਰ ਜਾਰਜੱਟ ਹੈ ਵੀਰੇ, ਪਿਓਰ ਮਤਲਬ ਪਿਓਰ, ਸਿਰਫ ਸਾਢੇ ਤਿੰਨ ਸੌ ਦਾ।
ਜੋ ਬੋਲਤੇ ਹੈ ਵਹੀ ਮਿਲਤਾ ਹੈ।
ਤੇ ਆ ਆ ਗਿਆ ਜੀ ਕਾਟਨ ਦਾ ਸੂਟ, ਇਹਨੂੰ ਆਪਾਂ ਕਹਿ ਸਕਦੇ ਹਾਂ ਜੀ ਮਿਕਸ ਕਾਟਨ ਵੀ ਕਹਿ ਸਕਦੇ ਹਾਂ। ਹਾਂ, ਮਿਕਸ ਕਾਟਨ ਵੀ ਕਹਿ ਸਕਦੇ ਹਾਂ ਇਹਨੂੰ। ਮਿਕਸ ਕਾਟਨ ਦਾ ਸੂਟ, ਇਹਦਾ ਰੇਟ ਨਹੀਂ ਪਤਾ ਲੱਗ ਰਿਹਾ ਮੈਨੂੰ।
ਕੋਈ ਨਾ ਕਰੋ, ਕਵਰ ਅਪ ਕਰਦੇ ਬਾਅਦ ਚ, ਜੇ ਕਿਸੇ ਨੇ ਪੁੱਛਿਆ ਕਸਟਮਰ ਨੇ ਦੱਸ ਦਾਂਗੇ ਆਪਾਂ।
ਹਾਂਜੀ, ਇਹ ਹੈ ਜੀ ਮਿਕਸ ਕਾਟਨ ਦਾ ਸੂਟ ਤੇ ਨਾਲ ਇਹਦੇ ਸਪੂਨ ਦੀ ਚੁੰਨੀ ਟਾਈ ਡਾਈ ਦੀ। ਆ ਦੇਖੋ,
ਅੰਡਰ ਪੰਜ ਸੌ ਕੇ ਵੱਧ ਇਹ?
ਸਾਢੇ ਚਾਰ ਸੌ, ਸਿਰਫ ਸਾਢੇ ਚਾਰ ਸੌ।
ਸਾਢੇ ਚਾਰ ਸੌ, ਠੀਕ ਆ।
ਆ ਦੇਖੋ ਜਿਹਦੇ ਨਾਲ ਫੁੱਲਾਂ ਵਾਲੀ ਸਲਵਾਰ ਹੈ, ਸਪੂਨ ਦੀ ਚੁੰਨੀ ਹੈ ਤੇ ਪੂਰਾ ਵਧੀਆ ਗਰਮੀਆਂ ਵਾਲਾ ਸਟੱਫ ਹੈ, ਸਿਰਫ ਸਾਢੇ ਚਾਰ ਸੌ ਸੇ ਗਲੇ ਕੋਲੇ ਦੇ ਫੁੱਲ ਹੈ।
ਇਹ ਚੀਜ਼ ਘੈਂਟ ਆ ਨਾ, ਬਾਹਲੀ ਕਢਾਈ ਜੀ ਨਹੀਂ, ਕਢਾਈ ਨਹੀਂ ਹੈਗੀ, ਮੈਂ ਡਿਜ਼ਾਈਨਿੰਗ ਹੈ ਨਹੀਂ।
ਹਾਂਜੀ, ਇਹ ਸਿਰਫ ਸਾਢੇ ਚਾਰ ਸੌ ਦਾ ਵਧੀਆ ਗਰਮੀਆਂ ਵਾਲੀ ਆਈਟਮ ਹੈ। ਕਿਸੇ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜੇ ਤਾਂ ਸਾਨੂੰ ਮਾਫ ਕਰਿਆ ਕਰੋ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ, ਦੀਪੂ ਵੱਲੋਂ ਬਹੁਤ ਬਹੁਤ ਪਿਆਰ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਬਾਕੀ ਜਿਹੜੇ ਬਾਰਡਰ ਤੇ ਮੁੰਡਾ ਸ਼ਹੀਦ ਹੋਇਆ, ਬਹੁਤ ਦੁੱਖ ਦੀ ਗੱਲ ਹੈ ਵੀ ਉਹ ਵਿਚਾਰਾ ਸ਼ਹੀਦ ਹੋ ਗਿਆ ਤੇ ਉਹਦੇ ਗੋਲੀ ਵੱਜੀ, ਮਾਂ ਦੇ ਇਕੱਲਾ ਪੁੱਤ ਸੀ। ਬਹੁਤ ਮਾੜੀ ਗੱਲ ਹੋਈ, ਸੁਣ ਕੇ ਬਹੁਤ ਦੁੱਖ ਹੋਇਆ, ਕਿਉਂਕਿ ਮਾਵਾਂ ਪੁੱਤਾਂ ਦੇ ਸਹਾਰੇ ਜੀਂਦੀਆਂ ਤੇ ਬਹੁਤ ਗਲਤ ਗੱਲ ਹੋਈ ਤੇ ਬਹੁਤ ਘਟੀਆ ਗੱਲ ਹੋਈ। ਜਿਹਨੇ ਵੀ ਉਹਦੇ ਗੋਲੀ ਮਾਰੀ ਆ, ਰੱਬ ਉਹਨੂੰ ਕਦੇ ਨਹੀਂ ਬਖਸ਼ੂਗਾ। ਵੀ ਇੱਕ ਹੱਕ ਮੰਗਣ ਗਿਆ ਸੀ ਬੱਚਾ, ਕੋਈ ਉੱਥੇ ਲੜਾਈ ਕਰਨ ਨਹੀਂ ਸੀ ਗਿਆ। ਹੱਕਾਂ ਦੇ ਲਈ ਜੇ ਗੋਲੀਆਂ ਵੱਜਣ ਲੱਗ ਗਈਆਂ, ਫਿਰ ਤਾਂ ਸਰ ਗਿਆ ਸਰਕਾਰਾਂ ਦਾ। ਸੋ ਮੈਂ ਕਹਿੰਦੀ ਹਾਂ ਵੀ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਉਹਦੀ ਮਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ।
ਸਭ ਤੋਂ ਜਿਹੜੀ ਮਾੜੀ ਗੱਲ ਹੋਈ ਹੈ ਨਾ ਜੀ, ਜਿਹੜੀ ਸਭ ਤੋਂ ਮਾੜੀ ਗੱਲ ਹੋਈ ਹੈ, ਇੱਕ ਨਿਹੱਤੇ ਬੰਦੇ 'ਤੇ ਗੋਲੀ ਮਾਰਨਾ।
ਹਾਂ, ਤੇ ਮੁੰਡੇ ਦੀ ਫੋਟੋ ਦੇਖ ਕੇ ਸੱਚੀ ਮਨ ਦੁਖੀ ਹੁੰਦਾ ਵੀ ਮਨ ਭਰਿਆ ਆਉਂਦਾ ਵੀ, ਤੇ ਆਪਦੇ ਦਿਲ ਤੇ ਵੀ ਹੱਥ ਧਰੀਦਾ ਵੀ ਇੱਕ ਜਵਾਕ ਜਦੋਂ ਆਪਣਾ ਸਕੂਲੋਂ ਲੇਟ ਹੋ ਜੇ ਤੇ ਆਪਣਾ ਦਿਮਾਗ ਖਰਾਬ ਹੋ ਜਾਂਦਾ ਵੀ ਕਿਉਂ ਲੇਟ ਹੋ ਗਿਆ, ਤੇ ਮਾਂ ਵਿਚਾਰੀ ਬਾਹਰ ਕੇ ਬੈਠੀ ਰਹਿੰਦੀ ਆ।
ਸਾਰਿਆਂ ਨਾਲੋਂ ਮਾੜੀ ਗੱਲ ਹੈ ਜੀ, ਨਿਹੱਤੇ ਬੰਦੇ।
ਹੁਣ ਮੈਨੂੰ ਸੋਚ ਕੇ ਇਹ ਬੜੀ ਦੁਖੀ ਦੀ ਗੱਲ ਆ ਵੀ ਉਹ ਵਿਚਾਰੀ ਹੁਣ ਆਪਦਾ ਟਾਈਮ ਕਿਵੇਂ ਕੱਢੂ, ਕੱਲਾ ਕੱਲਾ ਪੁੱਤ ਸੀ ਵਿਚਾਰੇ ਦੇ। ਗੋਲੀ ਮਾਰਨ ਵਾਲਿਆ ਤੇਰਾ ਕੱਖ ਨਾ ਰਵੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।